ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਇੱਕ ਪਿੰਡ ਵਿੱਚ ਇੱਕ ਕਿਸਾਨ ਸੀ। ਉਹ ਬਹੁਤ ਮਿਹਨਤੀ ਸੀ, ਪਰ ਹਮੇਸ਼ਾ ਚਿੰਤਾ ਵਿੱਚ ਰਹਿੰਦਾ ਸੀ। ਕਦੇ ਮੀਂਹ ਨਾ ਪਿਆ ਤਾਂ ਫਸਲ ਖਰਾਬ ਹੋ ਜਾਵੇਗੀ, ਕਦੇ ਫਸਲ ਚੰਗੀ ਹੋਈ ਤਾਂ ਕੀਮਤ ਨਾ ਮਿਲੇਗੀ। ਉਸ ਦੇ ਮਨ ਨੂੰ ਕਦੇ ਵੀ ਸ਼ਾਂਤੀ ਨਹੀਂ ਸੀ ਮਿਲਦੀ। ਇੱਕ ਦਿਨ ਉਹ ਗੁਰਦੁਆਰੇ ਗਿਆ ਤੇ ਗੁਰੂ ਗ੍ਰੰਥ ਸਾਹਿਬ ਜੀ ਵਿੱਚੋਂ ਇੱਕ ਸ਼ਬਦ ਸੁਣਿਆ, ਨਾਨਕ ਚਿੰਤਾ ਮਤ ਕਰੋ, ਚਿੰਤਾ ਤਿਸ ਹੀ ਹੇਇ। ਗਿਆਨੀ ਜੀ ਨੇ ਸਮਝਾਇਆ, ਹੇ ਭਾਈ, ਜਿਸ ਨੇ ਆਪਣੇ ਮਨ ਵਿੱਚ ਸਦਾ ਪ੍ਰਭੂ ਦੀ ਰਜ਼ਾ ਵਸਾ ਲਈ, ਉਹ ਕਦੇ ਵੀ ਚਿੰਤਾ ਨਹੀਂ ਕਰਦਾ। ਜੋ ਕੁਝ ਵੀ ਹੁੰਦਾ ਹੈ, ਉਹ ਪ੍ਰਭੂ ਦੀ ਮਰਜ਼ੀ ਨਾਲ ਹੀ ਹੁੰਦਾ ਹੈ। ਕਿਸਾਨ ਦੇ ਦਿਲ ਤੇ ਇਹ ਗੱਲ ਬੈਠ ਗਈ। ਉਸਨੇ ਸੋਚਿਆ, ਮੈਂ ਆਪਣੀ ਮਿਹਨਤ ਕਰਦਾ ਹਾਂ, ਪਰ ਫਲ ਦੇਣ ਵਾਲਾ ਤਾਂ ਵਾਹਿਗੁਰੂ ਆਪ ਹੈ। ਉਸ ਦਿਨ ਤੋਂ ਉਸਨੇ ਚਿੰਤਾ ਛੱਡ ਕੇ ਭਾਣੇ ਵਿੱਚ ਰਹਿਣਾ ਸਿੱਖ ਲਿਆ। ਹੌਲੀ-ਹੌਲੀ ਉਸ ਦਾ ਚਿਹਰਾ ਖਿੜ ਗਿਆ, ਮਨ ਸ਼ਾਂਤ ਹੋ ਗਿਆ, ਉਸ ਦੀ ਫਸਲ ਵੀ ਚੰਗੀ ਹੋਣ ਲੱਗੀ ਤੇ ਲੋਕ ਉਸ ਦੇ ਸੁਖੀ ਸੁਭਾਅ ਤੋਂ ਪ੍ਰਭਾਵਿਤ ਹੋਣ ਲੱਗੇ। ਗੁਰੂ ਬਾਣੀ ਨੇ ਉਸ ਨੂੰ ਸਿਖਾ ਦਿੱਤਾ ਕਿ ਚਿੰਤਾ ਕਰਨ ਨਾਲ ਕੁਝ ਨਹੀਂ ਮਿਲਦਾ, ਪਰ ਪ੍ਰਭੂ ਦੇ ਭਾਣੇ ਵਿੱਚ ਰਹਿਣ ਨਾਲ ਮਨੁੱਖੀ ਜੀਵਨ ਸੁਖੀ ਤੇ ਸ਼ਾਂਤ ਬਣ ਜਾਂਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।